हाँ जी हाँ जी, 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 जी। सर जी ये हमने सर सभा करके लगाया है कि हमारे भाइयों में सब एकता रहे और अच्छा खुश करके लगा रखे सभा की सब भाई खुश करके हमने लगाया गुरु गोविंद करके लगाया है हमने हर साल लगा जी हर साल लगाते हैं सर हम हर साल लगाते हैं हाँ जी ਅੱਜ ਇਹਨਾਂ ਨੇ ਆਪਣੇ ਵੀਰਾਂ ਨੇ ਇੱਥੇ ਦੁੱਧਾ ਲੰਗਰ ਲਗਾਇਆ ਹੈ ਜੋ ਕਿ ਸਾਡੇ ਅੰਤੇ ਸਾਡੀ ਗੱਤ ਘਾਟੀ ਵਾਸਤੇ ਇੱਕ ਬਹੁਤ ਹੀ ਵੱਡਾ ਯੋਗਦਾਨ ਹੋਇਆ। ਹੁਣ ਅਸੀਂ ਦੁੱਧ ਪੀ ਰਹੇ ਹਾਂ ਕਿਉਂਕਿ ਥੱਕ ਗਏ ਸੀ ਕਿੰਨਾ ਖੇਡ-ਖੇਡ ਕੇ ਚੰਦੋਂ ਸਾਬ ਤੋਂ ਇਸ ਕਾਲਜ ਆਏ। ਉਹ ਉਹ ਥੈਂਕ ਯਾ ਧੰਨਵਾਦ ਕਹਿਣਾ ਚਾਹੁੰਦੇ ਆ ਤੇ ਆਪਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਆਪਾਂ ਨੂੰ ਵੱਧ ਤੋਂ ਵੱਧ ਗੁਰੂ ਨਾਲ ਜੁੜਨਾ ਚਾਹੀਦਾ ਹੈ। ਇਹ ਦਿਨਾਂ 'ਚ ਤਾਂ ਖਾਸ ਕਰਕੇ ਤੇ ਚਰਨਗਵਨ ਸਾਹਿਬ ਸੇਵਾ ਕਰਨੀ ਚਾਹੀਦੀ ਆਪਾਂ ਨੂੰ ਤੇ ਵੱਧ ਤੋਂ ਵੱਧ ਅਮਰਿਸ਼ੀਣਾ ਚਾਹੀਦਾ ਜਾਂ ਗੁਰੂ ਨਾਲ ਜੁੜਨਾ ਚਾਹੀਦਾ ਹੈ। ਵਾਇ ਉਨੀਰ ਹਾਲ ਸਾਹਿਬ ਵਾਇ ਗੁਰੂ ਜੀ ਦੀ ਫਤਿਹ ਇਹ ਲੰਗਰ ਸਾਨੂੰ ਯਾਦ ਦਿਵਾਉਂਦਾ ਹੈ ਆ ਵੀ ਜਿਨ੍ਹਾਂ ਦੇ ਇਹ ਵੰਸ਼ਜ ਨੇ ਇਹਨਾਂ ਦੇ ਪੂਰਵਜ ਭਾਈ ਗਨੀਖਨ ਵੀ ਸਾਜੀ ਹੋਣੀ ਉਹ ਮਹਾਪੁਰਖਾਂ ਨੇ ਉਹ ਮਹਾਪੁਰਖਾਂ ਨੇ ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ ਉਹ ਇੱਥੇ ਉਹਨਾਂ ਦੇ ਘਰੇ ਗੁਰੂ ਸਾਹਿਬ ਰਹੇ ਤੇ ਉਹਨਾਂ ਦੇ ਪਰਿਵਾਰ ਦੇ ਨੇ ਕਿ ਅੱਜ ਵੀ ਜਿਵੇਂ ਨਰਕੀਰਤਨ ਆ ਰਿਹਾ ਆ ਕਿ ਨਰਗੀਤਨ ਨੂੰ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਅੱਜ ਵੀ ਇਹਨਾਂ ਦੇ ਘਰੇ ਆ ਰਹੇ ਨੇ ਇਹ ਉਸੇ ਠੰਡ ਨੂੰ ਯਾਦ ਕਰਦੇ ਹੋਏ ਉਸੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਦੁੱਧ ਦਾ ਲੰਗਰ ਸੰਗਤਾਂ ਨੂੰ ਛਕਾਉਂਦੇ ਨੇ ਕਿਉਂਕਿ ਇਹ ਉਹੀ ਦਿਖ ਰਹੇ ਨੇ ਜਿਵੇਂ ਭਾਈ ਛੰাইয়া ਜੀ ਨੇ ਸਾਰੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਇਹ ਉਹ ਮੰਨਦੇ ਨੇ ਵੀ ਗੁਰੂ ਸਾਹਿਬ ਅੱਜ ਵੀ ਤੋ ਤੁਸੀਂ ਕਰਨਾ ਰਹੇ ਨੇ ਬੜਾ ਵਧੀਆ ਲੱਗਦਾ ਆ ਕਿਉਂਕਿ ਗੁਰੂ ਸਾਹਿਬ ਸਾਰਿਆਂ ਦੇ ਨੇ ਇਹ ਇਕੱਲੇ ਸਿੱਖਾਂ ਦੇ ਨਹੀਂ ਜਿਵੇਂ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਇੱਕ ਟੀਚਰ ਉਹਦੀ ਕਲਾਸ ਵਿੱਚ ਸਾਰੇ ਧਰਮਾਂ ਦੇ ਬੱਚੇ ਬੈਠੇ ਹੁੰਦੇ ਨੇ ਐਵੇਂ ਨਹੀਂ ਏਵੇਂ ਹੀ ਗੁਰੂ ਗਬਨ ਸਿੰਘ ਜੀ ਉਹ ਸਾਰੇ ਧਰਮਾਂ ਦੇ ਨੇ ਇਸੇ ਕਰਕੇ ਭਾਈ ਗਨੀਖਾਨ ਨਵੀਖਾਨ ਜੀ ਉਹਨਾਂ ਨੇ ਗੁਰੂ ਸਾਹਿਬ ਦੀ ਇੰਨੀ ਸੇਵਾ ਕੀਤੀ ਤੇ ਗੁਰੂ ਗਬਨ ਸਿੰਘ ਜੀ ਮਹਾਰਾਜ ਜੀ ਨੇ ਕਟਾਣਾ ਸਾਹਿਬ ਦੇ ਕੋਲ ਜਾ ਕੇ ਜਦੋਂ ਭਾਈ ਗਨੀਖਾਨ ਨਵੀਖਾਨ ਜੀ ਵਾਪਸ ਮੋੜਨ ਲੱਗੇ ਉਹਨਾਂ ਨੂੰ ਹੁਕਮਨਾਮਾ ਇੱਕ ਜਿੱਤਾ ਜਿਹਦੇ ਵਿੱਚ ਇਹ ਵੀ ਜ਼ਿਕਰ ਹੋਂ ਤਾਂ ਲਿਖਿਆ ਸੀ ਕਿ ਤੁਸੀਂ ਮੇਰੇ ਪੁੱਤਰੋਂ ਤੇ ਬੜਾ ਪਿਆਰ ਉਹਨਾਂ ਦੇ ਕਰੇ ਰਹੇ ਬੜਾ ਵਧੀਆ ਲੱਗਦਾ ਏਵੇਂ ਕਿਉਂਕਿ ਧਰਮ ਜੇ ਪਰਮਾਤਮਾ ਇੱਕ ਹੈ ਤਾਂ ਸਾਰੇ ਧਰਮ ਵੀ ਇੱਕੇ ਨੇ ਕਿਉਂਕਿ ਪਰਮਾਤਮਾ ਸਾਰਿਆਂ ਦੇ ਵਿੱਚ ਆ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ ਮੇਰੇ ਵੱਲੋਂ ਇਹ ਸਾਰੇ ਸੰਘਾਂ ਵੱਲੋਂ ਸਾਰੇ ਗੱਤਕੇ ਖਾੜੇ ਵੱਲੋਂ ਸਾਰੇ ਇਹ ਵੀਰਾਂ ਦਾ ਮੁਸਲਮਾਨ ਵੀਰਾਂ ਦਾ ਬੜਾ ਧੰਨਵਾਦ ਕਿਉਂਕਿ ਗੁਰੂ ਸਾਹਿਬ ਨੇ ਇੱਕੋ ਗੱਲ ਕਹੀ ਸੀ ਜ ਜਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ ਇਸ ਕਰਕੇ ਗੁਰੂ ਪਾਜੀ ਜੰਨੀਖਾਨਾ ਵੀਖਾ ਜਿਹਨੇ ਪ੍ਰੇਮ ਕੀਤਾ ਉਹਨਾਂ ਨੇ ਗੁਰੂ ਸਾਹਿਬ ਨੂੰ ਪਾ ਲਿਆ ਇਹ ਅੱਜ ਵੀ ਉਹਨਾਂ ਦੀ ਵੰਸ਼ਾ ਬੜਾ ਧੰਨਵਾਦ ਕਰਦੇ ਅਸੀਂ ਸਤਿਕਾਰ ਕਰਦੇ ਹਾਂ ਧੰਨਵਾਦ ਜੀ